ਨਹੀਂ ਅੱਜ ਬਣਿਆ, ਉਹ ਕੱਲ੍ਹ ਕੱਲ੍ਹ ਬਣ ਜਾਏਗਾ, ਕੱਲ੍ਹ ਨੂੰ ਬਣੇ ਨਾ ਬਣੇਗਾ ਤਾਂ ਫਿਰ ਕੀ? ਮੈਂ ਕਿਹੜਾ ਮੈਨੂੰ ਮਨ ਕਰੇ ਅੱਜ ਭੇਜਿਆ, ਸਵੇਰੇ ਨਾ ਭੇਜਣ, ਮੈਂ ਤਾਂ ਉਹਦੇ ਹੁਕਮ ਦਾ ਬੱਧਾ ਹੋਣਾ। ਨਾ ਭੇਜਣ ਤੇ ਫਿਰ ਮੈਂ ਕੀ ਕਰ ਲਾਂਗਾ? ਜੇ ਅਗਲੇ ਕਹਿਣ ਜੀ ਬਸ ਇੰਨੇ ਹੀ ਸਵਾਸ ਸੀ ਤੁਹਾਡੇ, ਸੁਬਾਹ ਨਹੀਂ ਜਾਣਾ, ਇੱਥੇ ਬਹਿ ਜਾਓ, ਸੁਖਮ ਨੂੰ ਕਹਿਣ ਕਿਵੇਂ ਆ ਜਾਓਗੇ ਤੁਸੀਂ ਇਸ ਕਾਇਆ ਦੇ ਵਿੱਚ? ਉਹਨਾਂ ਇੱਥੋਂ ਸਾਹਾਂ ਦੀ ਗੰਢ ਖੋਲ੍ਹ ਕੇ ਦਰ ਬੰਦ ਕਰ ਦੇਣਾ, ਜਾਓ ਜੀ ਆਪਦੇ ਘਰ, ਤੁਹਾਡਾ ਨਹੀਂ ਹੈਗਾ ਉਹ ਸਰੀਰ। ਹੁਣ ਜਿਹੜਾ ਹੁਕਮ 'ਚ ਹੈ ਉਹ ਆਪਦਾ ਖੋ ਉਹ ਆਂਹਦਾ ਠੀਕ ਹੈ ਜੀ, ਜੇ ਖੋਲ੍ਹਤੀ ਗੰਢ ਉੱਧਰੋਂ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ। ਉਹ ਆਪਦਾ ਕਹਿੰਦੇ ਕਿੱਥੇ ਆਸਣ ਲਾਉਣਾ, ਲਾ ਲਓ, ਜਿੰਨੀ ਉਹਦੀ ਅਵਸਥਾ ਹੈ ਉਹਦੇ ਮੁਤਾਬਕ ਉਹਦਾ ਹਿਸਾਬ ਕਰਕੇ ਆਸਣ ਲਵਾਤਾ, ਬਹਿ ਜਾ ਇੱਥੇ। ਜਿਹੜਾ ਮਨਮੁਖ ਆ, ਕਹਿੰਦੇ ਮਨਮੁਖ ਲੋਕ ਸਮਝਾਈਏ ਕਦੋਂ ਸਮਝਾਇਆ ਜਾਏ? ਇਹਨਾਂ ਨੂੰ ਨਹੀਂ ਸਮਝ ਆਉਂਦੀ ਮਨਮੁਖਾਂ ਨੂੰ, ਇਹ ਨਾਮ ਨਹੀਂ ਜਪਦੇ। ਇਹਨਾਂ ਨੂੰ ਕਹਿੰਦੇ ਸਮਝਾਓਗੇ ਕਿਵੇਂ ਸਮਝਾਓਗੇ ਮਨਮੁਖਾਂ ਨੂੰ? ਇਹ ਅਭਿਆਸ ਤਾਂ ਕਰਦੇ ਨਹੀਂ। ਇਹਨਾਂ ਦਾ ਸੁਖਮ ਸੌਂ ਜਾਂਦਾ ਜਾ ਕੇ, ਸਰੀਰ ਦੇ ਵਿੱਚੋਂ ਨਿਕਲਿਆ, ਭਵਜਲ 'ਚ ਸੌਂ ਗਿਆ, ਉੱਥੇ ਸੁੱਤਾ ਰਿਹਾ, ਪਰਲੋਕ ਵਿੱਚ ਗਿਆ ਹੀ ਨਹੀਂ। ਫਿਰ ਪਰਲੋਕ ਵਿੱਚ ਇਹਨੂੰ ਖੁ- ਸਾਨੂੰ ਖਿੱਚਣ ਦੇ ਯਤਨ ਕਰਦੇ ਨੇ ਨਿਰੰਕਾਰ, ਅੰਦਰੋਂ ਆਵਾਜ਼ਾਂ ਦਿੰਦੇ ਨੇ, ਅਨਹਦ ਬਾਣੀ ਦਿੱਤੀ ਜਾਂਦੀ ਹੈ, ਸੰਜੋਗੀ ਜਿਹੜੇ ਨੇ ਇਹਨੂੰ ਆਵਾਜ਼ਾਂ ਦਿੰਦੇ ਨੇ ਵੀ ਕਾਇਆ ਛੱਡ ਕੇ ਇੱਥੋਂ ਤੱਕ ਆ ਗਿਆ ਤੇ ਜੇ ਹੁਣ ਅਗਾਂਹ ਜਾਗਰਤ ਆਪਦੀ ਜੋਤ ਦਾ ਇਸਤੇਮਾਲ ਕਰ ਲਵੇ ਤੇ ਸਿੱਧਾ ਘਰ ਆ ਜਾਏਗਾ। ਤਾਂ ਉਹ ਇਹ ਮਨਮੁਖ ਜਿਹੜਾ ਜਾਗਦਾ ਨਹੀਂਗਾ ਉੱਥੇ, ਮਨਮੁਖ ਸੁੱਤਾ ਰਹਿੰਦਾ। ਹੁਣ ਜਿਹੜਾ ਗੁਰਮੁਖ ਹੈ ਉਹ ਇੱਥੇ ਵੀ ਸਾਰਾ ਦਿਨ ਸਿਮਰਨ ਕਰਦਾ ਰਿਹਾ ਤੇ ਜਦੋਂ ਕਾਇਆ ਦੇ ਵਿੱਚੋਂ ਨਿਕਲਿਆ ਉੱਥੇ ਵੀ ਉਹ ਹੁਕਮ ਦੇ ਵਿੱਚ ਰਿਹਾ, ਉਹਦਾ ਡਬਲ ਸਿਮਰਨ ਹੋ ਗਿਆ, ਦਿਨੇ ਦੁੱਗਣਾ ਰਾਤ ਨੂੰ ਚੌਗੁਣਾ ਹੋ ਗਿਆ। ਹੁਣ ਜਿਹੜੇ ਪੰਜ ਨੇ ਉਹ ਕੇਵਲ ਰਾਤ ਨੂੰ ਸਿਮਰਨ ਕਰ ਸਕਦੇ ਨੇ, ਜਦੋਂ ਰਿਪੇਅਰ ਚੱਲਦੀ ਹੈ ਜਾਂ ਜਦੋਂ ਤਿਆਰੀ ਚੱਲਦੀ, ਸੁਬਾਹ ਉਹਨਾਂ ਨੇ ਵਿਚਾਰ ਹੀ ਦੇਣੇ ਹੁੰਦੇ ਨੇ, ਇਸ ਕਰਕੇ ਉਹਨਾਂ ਦਾ ਸਿਮਰਨ ਖੁੱਟਣ ਲੱਗ ਗਿਆ। ਫਿਰ ਪਹਿਲੋਂ ਸਾਡਾ ਅੰਮ੍ਰਿਤ ਲੁੱਟਦੇ ਸੀਗੇ, ਉਹ ਅੰਮ੍ਰਿਤ ਅਸੀਂ ਆਪਦਾ ਰੋਜ਼ ਦਾ ਪੀਤੀ ਜਾਂਦੇ ਹਾਂ ਤੇ ਰਾਤ ਨੂੰ ਵੀ ਪੀਂਦੇ ਹਾਂ। ਜਿਹੜੀ ਸਾਡੇ ਅੰਮ੍ਰਿਤ ਦੀ ਉਹ ਚੋਰੀ ਕਰਦੇ ਸੀ ਉਹ ਚੋਰੀ ਬੰਦ ਹੋ ਗਈ। ਜਿਹੜਾ ਸੁਬਾਹ ਉਹ ਸਾਡਾ ਸਿਮਰਨ ਬੰਦ ਕਰਾ ਦਿੰਦੇ ਸੀ ਉਹ ਸਾਡਾ ਸਿਮਰਨ ਚਾਲੂ ਹੋ ਗਿਆ। ਉਹਨਾਂ ਨੇ ਤਾਂ ਖਰਚਣਾ ਹੀ ਹੈ ਨਾ, ਰਾਤੀ ਕੀਤਾ ਹੋਇਆ ਜਿੰਨਾ ਕੁ, ਥੱਕ ਜਾਂਦੇ ਨੇ। ਤਾਂ ਮਨ ਜਿਹੜਾ ਗੁਰਮੁਖ ਹੈ ਉਹਦਾ ਦੁੱਗਣਾ ਸਿਮਰਨ ਹੋ ਗਿਆ, ਦੁੱਗਣਾ ਅੰਮ੍ਰਿਤ ਪੀਂਦਾ ਸੁਬਾਹ ਵੀ ਰਾਤ ਨੂੰ ਵੀ, ਤੇ ਪੰਜਾਂ ਦੀ ਤਾਕਤ ਘਟ ਗਈ। ਉਹਨਾਂ ਨੂੰ ਬਹੁਤ ਇਹ ਹੁੰਦਾ ਵੀ ਪਹਿਲੋਂ ਤਾਂ ਸਾਰਾ ਆ ਸੰਗਤ ਵਿੱਚ ਸਾਧੂਆਂ ਤੋਂ ਪਹਿਲਾਂ ਤਾਂ ਸਾਰਾ ਹੀ ਆਪਣਾ ਸੀ ਸਿਸਟਮ, ਸੁਬਾਹ ਇਹਦਾ ਅੰਮ੍ਰਿਤ ਲੁੱਟੋ, ਸਵਾਸ ਲੁੱਟੋ, ਕੋਈ ਲੋੜ ਹੀ ਨਹੀਂ ਸੀ, ਹੁਣ ਕੰਮ ਕਰਨਾ ਪੈਂਦਾ ਉਹਨਾਂ ਨੂੰ। ਤਾਂ ਇਸ ਕਰਕੇ ਉਹ ਬੜੇ ਪਰੇਸ਼ਾਨ ਹੁੰਦੇ ਆ ਵੀ ਕਿਸੇ ਤਰੀਕੇ ਨੂੰ ਸੰਗਤ ਵਿੱਚੋਂ ਤੋੜੋ, ਉੱਥੇ ਜਾ ਕੇ ਖੇਡ ਸਿੱਖਿਆ, ਇਹ ਗੁਰਮੁਖਾਂ ਨਾਲੋਂ ਤੋੜੋ, ਇਹ ਕੰਮ ਖਰਾਬ ਹੋ ਗਿਆ ਆਪਣਾ। ਇੱਕ ਮਨਮੁਖ ਤਿਆਰ ਕਰਕੇ ਉਹਦੇ ਰਾਹੀਂ ਕਿੰਨਾ ਨੈਟਵਰਕ ਬਣਾਇਆ ਹੁੰਦਾ। ਕਈ ਵਾਰੀ ਇੱਕ ਅੱਧਾ ਹੀ ਮਨਮੁਖ ਹੁੰਦਾ, ਉਹ ਸਾਰੀ ਰਿਸ਼ਤੇਦਾਰੀ ਵਿੱਚ ਦੁਬਿਧਾ ਪਾ ਕੇ ਰੱਖਦਾ, ਸਾਰੇ ਟੱਬਰ 'ਚ ਦੁਬਿਧਾ ਪਾ ਕੇ ਰੱਖਦਾ। ਇੱਕ ਮਨਮੁਖ ਹੋਵੇਗਾ, ਦੋ ਤਿਆਰ ਕੀਤੇ ਹੋਣਗੇ, ਸਾਰੇ ਪਿੰਡ ਨੂੰ ਵੱਡੋ ਪਾਟ ਕਰਕੇ ਰੱਖਣਗੇ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਉਹ ਫਲਾਣੇ ਤੇ ਫਲਾਣੇ ਮਿਲਣ ਲੱਗੇ ਨੇ, ਉਸੇ ਟਾਈਮ ਜਾ ਕੇ ਉਹਨਾਂ ਦਾ ਕੰਮ ਹੈ ਬਈ ਤੀਲੀ ਲਾ ਕੇ ਆਉਣੀ ਉੱਥੇ ਜਾ ਕੇ, ਪਿੰਡ ਮਿਲਣ ਨਹੀਂ ਦੇਣਾ, ਰਿਸ਼ਤੇਦਾਰੀ ਮਿਲਣ ਨਹੀਂ ਦੇਣੀ, ਟੱਬਰ ਨੂੰ ਮਿਲਣ ਨਹੀਂ ਦੇਣਾ, ਪਾੜ ਕੇ ਰੱਖਣਾ ਬਿਲਕੁਲ। ਤੇ ਇਹੋ ਜਿਹੇ ਮਨਮੁਖ ਕਿਤੇ ਜੇ ਨਾਮ ਜਪਣ ਲੱਗ ਪੈਣ ਤੇ ਕਾਲ ਨੂੰ ਬੜਾ ਘਾਟਾ ਹੈ, ਕਾਲ ਨੂੰ ਬੜਾ ਘਾਟਾ ਹੈ ਵੀ ਇਹ ਸੁਧਰ ਗਏ ਤੇ ਲੋਕ ਲੋਕਾਂ ਦੇ ਵਿੱਚ ਅੱਗ ਕੌਣ ਪਾਏਗਾ? ਤੇ ਇਹਨਾਂ ਨੂੰ ਨਹੀਂ ਜੀ ਕਾਬੂ ਤੋਂ ਬਾਹਰ ਜਾਣ ਦੇਣਾ, ਜਿਵੇਂ ਮਰਜ਼ੀ ਕਰੋ ਇਹਨਾਂ ਨੂੰ ਖਰੀਦੋ ਦੁਬਾਰਾ। ਫਿਰ ਉਹ ਕਾਲ ਆਪਦਾ ਸਾਮ ਦਾਮ ਦੰਡ ਭੇਦ ਭਾਵ ਆਪਦੇ ਵਿਚਾਰ ਫੁਰਨੇ ਵਾਧੇ ਘਾਟੇ ਪਾ ਕੇ।